ਲੋਕ ਸਭਾ ਚੋਣਾਂ ਨੂੰ ਲੈ ਕੇ ਕਾਂਗਰਸ ਪਾਰਟੀ ਦੇ ਵਰਕਰਾਂ ਵੱਲੋਂ ਅੱਜ ਪਿੰਡ ਚੰਦਬਾਜਾ ਵਿਖੇ ਹਰਕੀਰਤ ਸਿੰਘ ਢਿੱਲੋਂ ਦੇ ਘਰ ਵੱਖ-ਵੱਖ ਪਿੰਡਾਂ ਦੇ ਵਰਕਰਾਂ ਨੇ ਇਕੱਠੇ ਹੋ ਕੇ ਮਾਸਟਰ ਬਲਦੇਵ ਸਿੰਘ ਸਾਬਕਾ ਐਮਐਲਏ ਦੇ ਹੱਕ ਵਿੱਚ ਅਹਿਮ ਮੀਟਿੰਗ ਕੀਤੀ ਹੈ। ਇਸ ਮੌਕੇ ਤੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਾਂਗਰਸੀ ਵਰਕਰਾਂ ਨੇ ਕੀ ਕਿਹਾ, ਤੁਸੀਂ ਆਪ ਹੀ ਸੁਣੋ।
ਜੀ, ਕੀ ਨਾਮ ਹੈ ਬਾਈ ਜੀ?
ਮੇਰਾ ਨਾਮ ਹੈ ਜੀ Harkirat Singh Dhillon, General Secretary, Youth Congress Punjab.
Lok Sabha ਚੋਣਾਂ ਨੂੰ ਲੈ ਕੇ ਕੀ ਕਹਿਣਾ ਤੁਹਾਡਾ?
ਲੋਕ ਸਭਾ ਚੋਣਾਂ ਨੂੰ ਅਸੀਂ ਮੇਨ ਯੋਗ ਅਗਵਾਈ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੀ ਅਗਵਾਈ ਹੇਠ ਚੋਣਾਂ ਲੜਾਂਗੇ, ਪਰ ਸਾਡੀ ਇੱਕ ਹੀ ਮੰਗ ਆ ਕਿ ਸਾਨੂੰ ਇੱਥੋਂ ਦਾ ਲੋਕਲ ਕੈਂਡੀਡੇਟ ਚਾਹੀਦਾ, ਜੋ ਕਿ ਮਾਸਟਰ ਬਲਦੇਵ ਸਿੰਘ ਜੀ ਕਲਿਆਣ, ਜੋ ਪਹਿਲਾਂ ਵੀ ਐਮਐਲਏ ਰਹਿ ਚੁੱਕੇ ਹਨ। ਸਾਡੇ ਦੁੱਖ ਸੁੱਖ ਵਿੱਚ ਉਹ ਸ਼ਰੀਕ ਹੁੰਦੇ ਆ, ਹਰ ਇੱਕ ਜਗ੍ਹਾ ਪਹੁੰਚਦੇ ਆ। ਅਸੀਂ ਲੋਕਲ ਕੈਂਡੀਡੇਟ ਦੀ ਮੰਗ ਕਰਦੇ ਹਾਂ।
ਤੇ ਜੇਕਰ ਅੱਜ ਜਿਸ ਤਰ੍ਹਾਂ ਅੱਜ ਪਹਿਲੀ ਮੀਟਿੰਗ ਸੀਗੀ, ਪਹਿਲੀ ਮੀਟਿੰਗ ਦੇ ਵਿੱਚ ਹੰਗਾਰਾ ਕਿਸ ਤਰ੍ਹਾਂ ਦਾ ਮਿਲਿਆ?
ਬਹੁਤ ਵਧੀਆ ਹੰਗਾਰਾ ਮਿਲਿਆ ਜੀ। ਤਿੰਨ ਚਾਰ ਪਿੰਡਾਂ ਦੀ ਮੀਟਿੰਗ ਸੀਗੀ, ਵਧੀਆ ਹੰਗਾਰਾ ਮਿਲਿਆ। ਸਾਰੇ ਮੋਹਤਬਰ ਬੰਦੇ, ਮੈਂਬਰ, ਸਰਪੰਚ, ਨੰਬਰਦਾਰ, ਹਰੇਕ ਬੰਦਾ ਪਹੁੰਚੇ ਜੀ। ਵਧੀਆ ਹੰਗਾਰਾ ਮਿਲਿਆ ਜੀ। ਹਰੇਕ ਦੀ ਇਹੀ ਮੰਗ ਆ ਕਿ ਲੋਕਲ ਕੈਂਡੀਡੇਟ ਮਿਲੇ।
ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਕਿਸ ਤਰ੍ਹਾਂ ਦਾ ਲੱਗਦਾ ਵੀ ਕੰਪੀਟੀਸ਼ਨ ਰਹੂਗਾ ਇਹਦਾ ਕਾਂਗਰਸ ਦੇ ਨਾਲ?
ਨਹੀਂ, ਕੋਈ ਕੰਪੀਟੀਸ਼ਨ ਨਹੀਂ। ਅੱਜ ਦੀ ਡੇਟ 'ਚ ਲੋਕਲ ਕੈਂਡੀਡੇਟ ਨੂੰ ਮਿਲੇ ਟਿਕਟ ਜੀ, ਕਾਂਗਰਸ ਵੱਡੇ ਮਾਰਜਨ ਨਾਲ ਜਿੱਤੂਗੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ ਦੇ ਹੇਠ।
ਕੀ ਨਾਮ ਬਾਈ ਜੀ ਤੇ ਕਿਹੜੇ ਪਿੰਡ ਤੋਂ ਆ?
ਸੁਖਵਿੰਦਰ ਸਿੰਘ ਜੀ, ਪਿੰਡ ਮੰਡਵਾਲਾ।
ਜਿਸ ਤਰ੍ਹਾਂ ਹੁਣ ਲੋਕ ਸਭਾ ਚੋਣਾਂ ਆ ਰਹੀਆਂ, ਕਿਸ ਉਮੀਦਵਾਰ ਦੀ ਤੁਸੀਂ ਉਮੀਦ ਕਰਦੇ ਹੋ ਤੇ ਜਿਹੜੀ ਲੀਡ ਦੀ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਜਿੱਤ ਪ੍ਰਾਪਤ ਕੀਤੀ ਤਾਂ ਕਿਸ ਤਰ੍ਹਾਂ ਦੀ ਜਿੱਤ ਹੋਵੇਗੀ?
ਹਾਂਜੀ, ਲੀਡ ਜੀ, ਜਿਵੇਂ ਅੱਗੇ ਆਉਂਦੇ ਆ ਐਮਐਲਏ ਜਾਂ ਐਮਪੀ ਕੋਈ ਵੀ, ਇਹ ਬਾਹਰਲੇ ਰੱਖਦੇ ਆ ਇਹ, ਤੇ ਆਪਾਂ ਨੂੰ ਆਪਦੇ ਲੋਕਲ ਹਲਕੇ ਦਾ ਕੈਂਡੀਡੇਟ ਚਾਹੀਦਾ ਜੀ, ਜਿਵੇਂ ਮਾਸਟਰ ਬਲਦੇਵ ਸਿੰਘ ਕਲਿਆਣ ਆ ਜੀ, ਤੇ ਬਹੁਤ ਵਧੀਆ ਲੀਡਰ ਆ ਜੀ, ਸੁਲਝੇ ਹੋਏ। ਤੇ ਕਾਂਗਰਸ ਪਾਰਟੀ ਦੇ ਜਿਵੇਂ ਆਪਣੇ ਪ੍ਰਧਾਨ ਜੀ ਆ ਰਾਜਾ ਵੜਿੰਗ ਜੀ, ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਜੋ ਵੀ ਹੁਕਮ ਹੋਊਗਾ ਉਹਨਾਂ ਦਾ, ਉਹ ਸਿਰ ਮੱਥੇ ਆ ਜੀ।
ਜਿਸ ਤਰ੍ਹਾਂ ਜਿਹੜੀ ਆਮ ਆਦਮੀ ਪਾਰਟੀ ਸੀਗੀ, ਉਹਨਾਂ ਨੂੰ ਬੜੀ ਮਤਲਬ ਕਿ ਹਮਾਇਤ ਮਿਲੀ ਸੀਗੀ, ਪਹਿਲੇ ਨੰਬਰ ਤੇ ਆਏ ਆ, ਜਿਹੜੀਆਂ ਸੀਟਾਂ ਸੀਗੀਆਂ ਸਾਰੀ ਦੀਆਂ ਸਾਰੀਆਂ ਲੈ ਕੇ ਗਏ ਆ, ਪਰ ਕੀ ਗੱਲ ਹੈ ਐਤਕੀ ਜਿਹੜੇ ਲੋਕ ਫੇਰ ਇੱਧਰ ਮੋੜਾ ਪਾ ਲਿਆ ਜੀ?
ਇਹ ਐਂ ਆ ਜੀ, ਬਲਦੇਵ ਸਿੰਘ ਮਾਸਟਰ ਜਿਵੇਂ ਜੀ ਲੋਕਲ ਹੈ ਜੀ, ਨਾਲੇ ਕੰਮ ਸਾਰਿਆਂ ਦੇ ਵਧੀਆ ਕਰਾਉਂਦੇ ਆ ਜੀ ਤੇ ਇਮਾਨਦਾਰ ਬੰਦੇ ਆ ਜੀ, ਤਾਂ ਕਰਕੇ ਫਿਰ ਦੂਜੇ ਸਾਰੇ ਕੰਮ ਤੁਹਾਨੂੰ ਪਤਾ ਹੀ ਆ ਜੀ, ਭੱਜ ਜਾਂਦੇ ਆ ਲੈ ਕੇ ਵੋਟਾਂ ਤੇ। ਇਹ ਵਧੀਆ ਤੇ ਇਮਾਨਦਾਰ ਬੰਦੇ ਆ ਜੀ।
ਫਰੀਦਕੋਟ ਤੋਂ ਰਾਜਵਿੰਦਰ ਸਿੰਘ।